ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਹਰ ਰੋਜ਼ ਜਿਹੜਾ ਇੱਕ ਦਿਨ ਵੱਧ ਜਾਂਦਾ ਜਦੋਂ ਦੁਨੀਆ ਤੋਂ ਚਲਾ ਗਿਆ। ਪਰ ਹਲੇ ਵੀ ਜਿੱਥੇ ਉਸਨੂੰ ਚਾਹੁਣ ਵਾਲੇ, ਜਿੱਥੇ ਉਸਨੂੰ ਪਿਆਰ ਕਰਨ ਵਾਲੇ ਪਰਿਵਾਰਕ ਮੈਂਬਰ, ਕਿਉਂਕਿ ਜਦੋਂ ਇੱਕਦਮ ਦੇ ਨਾਲ ਉਹਨਾਂ ਦੇ ਨਾਲ ਇਹ ਵਾਪਰਿਆ, ਉਸ ਸਮੇਂ ਉਹਨਾਂ ਦੇ ਹਾਲਾਤ ਅਜਿਹੇ ਨਹੀਂ ਸੀ ਕਿ ਉਹ ਕੁਝ ਸੋਚ ਸਕਣ, ਕੁਝ ਸਮਝ ਸਕਣ ਕਿ ਆਖਰ ਹੋਇਆ ਕੀ ਆ ਰਾਜਵੀਰ ਜਵੰਦੇ ਦੇ ਨਾਲ। ਕਿਉਂਕਿ ਕਦੇ ਵੀ ਅਜਿਹਾ ਸੁਣਿਆ ਨਹੀਂ ਕਿ ਕੋਈ ਰਾਈਡਰ ਨਿਕਲੇ ਤੇ ਉਸਦੇ ਜਿਹੜੇ ਜਿਹੜਾ ਹੈਲਮਟ ਆ ਉਸਦੇ ਉੱਤੇ ਗੋਪਰੋ ਕੈਮਰਾ ਨਾ ਲੱਗਾ ਹੋਵੇ, ਜਾਂ ਫਿਰ ਆਪਣਾ ਜਿਹੜਾ ਸਾਥੀ ਹੈ ਜਿਹੜਾ ਬਾਈਕਰ ਉਹ ਉੱਥੋਂ ਨਿਕਲੇ ਤੇ ਉਸਦੇ ਕੁਝ ਵੀ ਜਿਹੜਾ ਉਹ ਡਿੱਗ ਪਏ ਤੇ ਦੂਜੇ ਸਾਥੀ ਉਸਨੂੰ ਚੁੱਕਣ ਨਾ। ਸਭ ਇਹ ਸਾਰਾ ਕੁਝ ਹੋਇਆ, ਪਰ ਕਿਸੇ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਚਲੋ ਰਾਜਵੀਰ ਜਵੰਦੇ ਨੂੰ ਆਪਾਂ ਵੇਖਿਆ ਕਿ ਉਹ ਅਕਸਰ ਉਸਦੇ ਜਿਹੜੇ ਵਲੌਗ ਆ ਵੀਡੀਓ ਦੇ ਵਿੱਚ ਆਉਂਦਾ ਸੀ, ਜਦੋਂ ਰਾਈਡਿੰਗ ਦੇ ਲਈ ਨਿਕਲਦਾ ਸੀ, ਖਾਸ ਕਰਕੇ ਏਡੇ ਵੱਡੇ ਮੋਟਰਸਾਈਕਲ ਦੇ ਉੱਤੇ ਚੜ੍ਹਦਾ ਸੀ। ਜਿਹੜਾ ਬੰਦਾ ਸਤਾਈ ਤੋਂ ਤੀਹ ਲੱਖ ਰੁਪਈਆ ਮੋਟਰਸਾਈਕਲ ਤੇ ਖਰਚ ਸਕਦਾ, ਉਹ ਸੇਫਟੀ ਕਿੱਟ ਉਹ ਵੀ ਵਧੀਆ ਵਰਤੂਗਾ। ਤੇ ਰਾਜਵੀਰ ਜਵੰਦਾ ਕਦੇ ਵੀ ਇਹ ਨਹੀਂ ਹੋਇਆ ਕਿ ਆਪਣੀ ਜਿਹੜੀ ਸੇਫਟੀ ਦੇ ਨਾਲ ਕੰਪਰੋਮਾਈਜ਼ ਕਰ ਲੇ, ਕਿਉਂਕਿ ਜਿਹੜਾ ਉਹ ਇੱਕ ਝੂਲਾ ਹਵਾ ਦੇ ਵਿੱਚ ਆ, ਪਹਿਲਾ ਰਾਈਡਿੰਗ ਜਿਹੜਾ ਕਰਦਾ ਸੀ ਉਦੋਂ ਵੀ ਪੂਰੀ ਸੇਫਟੀ ਦਾ ਆਪਣਾ ਜਿਹੜਾ ਧਿਆਨ ਰੱਖਦਾ ਸੀ ਤੇ ਪਰਿਵਾਰ ਵੀ ਇਹ ਗੱਲ ਮੰਨਦਾ ਸੀ ਕਿ ਹਾਂ ਠੀਕ ਆ ਰਾਈਡਿੰਗ ਤੇ ਜਾਂਦਾ ਸੀ ਰਾਜਵੀਰ ਜਵੰਦਾ, ਪਰ ਸੇਫਟੀ ਦਾ ਪੂਰਾ ਧਿਆਨ ਰੱਖਦਾ ਸੀ, ਜਿਹੜੀ ਸੇਫਟੀ ਕਿੱਟ ਆ ਉਹ ਪਾ ਕੇ ਰੱਖਦਾ ਸੀ, ਹੈਲਮਟ ਦਾ ਵਸਾਹ ਨਹੀਂ ਕਰਦਾ ਸੀ। ਹੋਰ ਵੀ ਜਿੰਨੇ ਜੋ ਵੀ ਸੇਫਟੀ ਸੇਫਟੀ ਕਿੱਟ ਹੁੰਦੀ ਆ, ਲੈਗ ਗਾਰਡ ਆ, ਹੋਰ ਬਹੁਤ ਚੀਜ਼ਾਂ ਹੁੰਦੀਆਂ, ਸਾਰੀਆਂ ਚੀਜ਼ਾਂ ਉਹ ਉਹ ਵਧੀਆ ਬ੍ਰਾਂਡਡ ਚੀਜ਼ਾਂ ਵਰਤਦਾ ਸੀ। ਇਸ ਕਰਕੇ ਭਾਵੇਂ ਜਿੰਨੀ ਮਰਜ਼ੀ ਸਪੀਡ ਤੋਂ ਇਹ ਮੋਟਰਸਾਈਕਲ ਤੋਂ ਡਿੱਗ ਪਏ, ਪਰ ਉਸਦੀ ਜਿਹੜੀ ਇਸ ਤਰੀਕੇ ਨਾਲ ਕਦੇ ਸੱਟ ਨਹੀਂ ਉਹਨੂੰ ਲੱਗ ਸਕਦੀ ਸੀ, ਇਹ ਸਮਝੋਂ ਬਾਹਰ ਆ। ਇਹ ਉਸਦੇ ਦੋਸਤ ਵੀ ਕਹਿ ਰਹੇ ਸੀ, ਪਰ ਜਿਹੜੇ ਨਾਲ ਦੋਸਤ ਸੀ ਉਹਨਾਂ ਦੇ ਉੱਤੇ ਜ਼ਰੂਰ ਸਵਾਲ ਖੜੇ ਹੋ ਰਹੇ ਸੀ, ਕਿਉਂਕਿ ਜਦੋਂ ਵੀ ਕੋਈ ਰਾਈਡਰ ਨਿਕਲਦਾ ਰਾਈਡ ਦੇ ਲਈ ਤੇ ਜਿਹੜੇ ਉਸਦੇ ਸਾਥੀ ਹੁੰਦੇ ਆ, ਨਾਲ ਦੇ ਹੁੰਦੇ ਆ, ਉਹ ਇੱਕ ਗਰੁੱਪ 'ਚ ਨਿਕਲਦੇ ਆ। ਇਸ ਕਰਕੇ ਸਵਾਲ ਖੜੇ ਉੱਠ ਉੱਠਣੇ ਸ਼ੁਰੂ ਹੋ ਗਏ। ਖਾਸ ਕਰਕੇ ਜਿਹੜੇ ਡਾਕਟਰ ਆ, ਮਾਹਿਰ ਆ, ਉਹਨਾਂ ਵੱਲੋਂ ਜਦੋਂ ਇਹ ਗੱਲ ਆਖੀ ਗਈ ਕਿ ਜਦੋਂ ਰਾਜਵੀਰ ਜਵੰਦਾ ਉੱਥੇ ਡਿੱਗਿਆ ਸੀ, ਜਦੋਂ ਰਾਜਵੀਰ ਦੁਗਨ ਜਵੰਦੇ ਦੇ ਨਾਲ ਮੋਟਰਸਾਈਕਲ ਤੋਂ ਬਾਈਕ ਤੋਂ ਡਿੱਗਿਆ ਸੀ ਤੇ ਉਹ ਬਿਲਕੁਲ ਹੋਸ਼ ਦੇ ਵਿੱਚ ਸੀ। ਉਹਦੀ ਜਿਹੜੀ ਦਿਮਾਗ ਨੂੰ ਆਕਸੀਜਨ ਜਿਹੜੀ ਬਾਅਦ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਸੀ ਕਿ ਆਕਸੀਜਨ ਨਹੀਂ ਜਾ ਰਹੀ, ਉਹ ਜਿਹੜੀ ਡੈਮੇਜ ਹੋ ਗਈ ਸੀ, ਦਿਮਾਗ ਜਿਹੜਾ ਬ੍ਰੇਨ ਡੈਡ ਹੋ ਗਿਆ ਸੀ, ਇਹ ਸਭ ਕੁਝ ਉਸ ਤੋਂ ਬਾਅਦ ਹੋਇਆ। ਉਹਨਾਂ ਨੇ ਆਖਿਆ ਕਿ ਜੇਕਰ ਉਦੋਂ ਹੀ ਜਿਹੜੇ ਥੋੜ੍ਹੀ ਜਿਹੀ ਸੇਫਟੀ ਵਰਤੀ ਹੁੰਦੀ, ਉਸਦੀ ਜਾਨ ਬਚ ਸਕਦੀ ਸੀ ਰਾਜਵੀਰ ਜਵੰਦੇ ਦੀ, ਕਿਉਂਕਿ ਬਾਅਦ ਦੇ ਵਿੱਚ ਜਾਂਚ ਦੇ ਵਿੱਚ ਸਾਰਾ ਕੁਝ ਸਾਹਮਣੇ ਆ ਰਿਹਾ। ਉਹਨਾਂ ਨੇ ਆਖਿਆ ਕਿ ਜਦੋਂ ਉਸਨੂੰ ਐਂਬੂਲੈਂਸ ਦੇ ਵਿੱਚ ਲਟਾਇਆ ਗਿਆ, ਉਦੋਂ ਹੀ ਜਿਹੜਾ ਉਸਦੇ ਨਾਲ ਸਿਰ ਦੇ ਥੱਲੇ ਜਿਹੜਾ ਹੱਥ ਦੇ ਕੇ ਜਦੋਂ ਲਟਾਇਆ ਗਿਆ, ਉਦੋਂ ਜਿਹੜੀਆਂ ਉਹ ਜਿਹੜੀਆਂ ਬਰੀਕ ਬਰੀਕ ਜਿਹੜੀਆਂ ਜਿਸ ਦੇ ਨਾਲ ਵਾਲ ਵਰਗੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਪਾਈਪਾਂ ਹੁੰਦੀਆਂ, ਨਾਲਾਂ ਹੁੰਦੀਆਂ, ਉਹ ਜਿਹੜੀਆਂ ਉਹ ਡੈਮੇਜ ਹੋ ਗਈਆਂ। ਜੇਕਰ ਉਦੋਂ ਫੱਟੇ ਦੇ ਉੱਤੇ ਲਟਾਇਆ ਜਾਂਦਾ ਤੇ ਐਂਬੂਲੈਂਸ ਦੇ ਵਿੱਚ ਵੀ, ਤੇ ਫੇਰ ਰਾਜਵੀਰ ਜਵੰਦੇ ਦਾ ਜਿਹੜਾ ਉਹ ਬ੍ਰੇਨ ਆ ਉਹ ਡੈੱਡ ਨਹੀਂ ਹੋਣਾ ਸੀ, ਆਕਸੀਜਨ ਜਿਹੜੀ ਆ ਉਹ ਜਾਂਦੀ ਰਹਿਣੀ ਸੀ। ਤੇ ਡਾਕਟਰ ਜਿਹੜੇ ਵਿਦੇਸ਼ੀ ਡਾਕਟਰ ਉਹ ਵੀ ਇਹ ਗੱਲ ਆਖ ਰਹੇ ਸੀ ਕਿ ਜੇਕਰ ਦਿਮਾਗ ਥੋੜ੍ਹਾ ਜਿਹਾ ਵਰਕ ਕਰਨ ਲੱਗ ਪਊਗਾ ਤੇ ਉਸ ਤੋਂ ਬਾਅਦ ਜਿਹੜੀ ਹੋਰ ਪਸਲੀਆਂ ਦੀ ਜੋ ਕੋਈ ਇੰਜਰੀ ਆ ਜਾਂ ਫਿਰ ਕੋਈ ਹੋਰ ਲੱਤਾਂ ਦੀ ਇੰਜਰੀ ਆ, ਉਹ ਸਾਰੀਆਂ ਇੰਜਰੀਆਂ ਉਸ ਤੋਂ ਬਾਅਦ ਉਹ ਮੁਮਕਿਨ ਆ ਉਹ ਜਿਹੜੀਆਂ ਸਹੀ ਕੀਤੀਆਂ ਜਾ ਸਕਦੀਆਂ। ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਕਿੰਨਾ ਦੋਸਤਾਂ ਨੇ ਚੱਕਿਆ, ਕਿਉਂਕਿ ਦੋਸਤ ਕੋਈ ਸਾਹਮਣੇ ਨਹੀਂ ਆਇਆ, ਕੈਮਰੇ ਤੇ ਆ ਕੇ ਸਾਹਮਣੇ ਨਹੀਂ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਨਾਲ ਇੰਸੀਡੈਂਟ ਹੋਇਆ। ਅੱਜ ਇੱਕ ਹੋਰ ਖਬਰ ਸਾਹਮਣੇ ਆ ਗਈ ਕਿ ਭਾਈ ਰਾਜਵੀਰ ਜਵੰਦੇ ਦਾ ਤਾਂ ਐਕਸੀਡੈਂਟ ਹੀ ਜਿਹੜਾ ਹਿਮਾਚਲ ਦੇ ਵਿੱਚ ਨਹੀਂ ਹੋਇਆ। ਸੋ ਸਾਰੇ ਇਸ ਜਿਹੜਾ ਵੀ ਦੁਰਘਟਨਾ ਹੋਈ ਆ, ਹਾਲਾਂਕਿ ਉਦੋਂ ਤਾਂ ਲੋਕ ਅਰਦਾਸਾਂ ਦੇ ਵਿੱਚ ਲੱਗ ਗਏ, ਕਿਉਂਕਿ ਉੱਥੇ ਇਹ ਗੱਲ ਆਖੀ ਗਈ ਕਿ ਐਕਸੀਡੈਂਟ ਰਾਜਵੀਰ ਜਵੰਦੇ ਦਾ ਬਾਈਕ ਤੋਂ ਡਿੱਗਿਆ, ਗਾਵਾਂ ਅੱਗੇ ਭਿੜ ਰਹੀਆਂ ਸੀ ਤੇ ਗਾਵਾਂ 'ਚ ਵੱਜਿਆ। ਪਰ ਬਾਅਦ ਦੇ ਵਿੱਚ ਇਹ ਕਿਹਾ ਗਿਆ ਕਿ ਹਾਂ, ਢੱਠੇ ਜਿਹੜੇ ਲੜਦੇ ਲੜਦੇ ਸੜਕ ਦੇ ਵਿੱਚ ਆ ਗਏ, ਉਹ ਬਾਈਕ ਦੇ ਅੱਗੇ ਆਉਣ ਲੱਗ ਗਏ ਤੇ ਬਾਈਕ ਨੂੰ ਬਚਾਉਂਦੇ ਬਚਾਉਂਦੇ ਰਾਜਵੀਰ ਜਵੰਦੇ ਨੇ ਜਿਹੜੀ ਉਸ ਦਾ ਮੋਟਰਸਾਈਕਲ ਸੀ ਉਹ ਇੱਕ ਬਲੈਰੋ ਗੱਡੀ ਦੇ ਵਿੱਚ ਜਾ ਟਕਰਾਇਆ। ਨਾ ਤਾਂ ਉਹ ਬਲੈਰੋ ਗੱਡੀ ਵਾਲਾ ਸਾਹਮਣੇ ਆਇਆ, ਕਿਉਂਕਿ ਪੁਲਿਸ ਤਫਤੀਸ਼ ਤਾਂ ਕਰਦਾ ਹੀ ਆ, ਭਾਵੇਂ ਐਕਸੀਡੈਂਟਲ ਕੇਸ ਆ ਉਸਦੀ ਤਫਤੀਸ਼ ਕਰਨੀ ਤਾਂ ਬਣਦੀ ਆ। ਨਾ ਤਾਂ ਉਹ ਬਲੈਰੋ ਗੱਡੀ ਵਾਲਾ ਸਾਹਮਣੇ ਆਇਆ, ਨਾ ਹੀ ਕੋਈ ਹੋਰ ਉੱਥੇ ਜਿਹੜੀ ਉਹ ਗੋਪਰੋ ਦੀ ਆਪਾਂ ਗੱਲ ਕਰ ਰਹੇ ਹਾਂ, ਚਲੋ ਰਾਜਵੀਰ ਜਵੰਦੇ ਦੇ ਨਹੀਂ ਲੱਗਾ, ਜਿਹੜਾ ਉਸਦੇ ਮਗਰ ਇੱਕ ਹੋਰਾਂ ਦੇ ਮੋਟਰਸਾਈਕਲ ਤੇ ਆਇਆ ਸੀ ਮੁੰਡਾ, ਉਹਦੇ ਵੀ ਨਹੀਂ ਲੱਗਾ, ਨਾ ਚੱਕਦਿਆਂ, ਨਾ ਉਹ ਐਂਬੂਲੈਂਸ ਵਾਲੇ ਸਾਹਮਣੇ ਆਏ। ਕਿਉਂਕਿ ਰੇਸ਼ਮ ਅਨਮੋਲ ਨੇ ਇਹ ਗੱਲ ਆਖੀ ਕਿ ਉਦੋਂ ਜਿਹੜੀ ਜਿੰਨੀ ਜਿੰਨੀ ਸਾਨੂੰ ਸਮਝ ਸੀ, ਜੋ ਵੀ ਉਸਦੇ ਦੋਸਤ ਸੀ ਕਰੀਬ ਸੀਗੇ, ਉਹਨਾਂ ਵੱਲੋਂ ਜਿੰਨੀ ਵੀ ਜਲਦੀ ਜਲਦੀ ਦੇ ਵਿੱਚ, ਕਿਉਂਕਿ ਜਦੋਂ ਐਡਾ ਵੱਡਾ ਹਾਦਸਾ ਵਾਪਰ ਗਿਆ ਉਸ ਤੋਂ ਬਾਅਦ ਸਾਰਿਆਂ ਦਾ ਸੰਤੁਲਨ ਆ ਜਿਹੜਾ ਦਿਮਾਗੀ ਉਹ ਵਿਗੜ ਗਿਆ, ਸਾਰੇ ਹੱਥਾਂ ਪੈਰਾਂ ਦੇ ਵਿੱਚ ਆ ਗਏ। ਤੇ ਇੱਕ ਉਹਨਾਂ ਨੇ ਆਖਿਆ ਕਿ ਰਾਜਵੀਰ ਜਵੰਦਾ ਬੇਹੋਸ਼ੀ ਦੀ ਹਾਲਤ ਵਿੱਚ ਸੀ, ਇਸ ਕਰਕੇ ਉਹ ਬੋਲ ਨਹੀਂ ਰਿਹਾ ਸੀ ਤੇ ਜਲਦੀ ਜਲਦੀ ਅਸੀਂ ਉਸ ਨੂੰ ਨਜ਼ਦੀਕੀ ਹਸਪਤਾਲ ਵਿੱਚ ਪਹੁੰਚਾਉਣ ਦੇ ਵਿੱਚ ਜੇਕਰ ਕੋਈ ਜਿਹੜੀਆਂ ਕਮੀਆਂ ਰਹਿ ਗਈਆਂ ਹੋਈਆਂ ਜਾਂ ਅਣਗਹਿਲੀਆਂ ਹੋ ਗਈਆਂ ਹੋਣਗੀਆਂ, ਹੋ ਸਕਦਾ ਉਹ, ਪਰ ਉਹਨਾਂ ਨੇ ਦੋਸਤਾਂ ਨੂੰ ਜਿਹੜਾ ਰੇਸ਼ਮ ਅਨਮੋਲ ਨੇ ਜਿਹੜੇ ਦੋਸਤ ਸੀ ਨਾਲ, ਕਿਉਂਕਿ ਪੱਤਰਕਾਰਾਂ ਨੇ ਜਦੋਂ ਸਵਾਲ ਪੁੱਛਿਆ ਕਿ ਤੁਹਾਨੂੰ ਕੋਈ ਸਾਜ਼ਿਸ਼ ਲੱਗਦੀ, ਉਹਨਾਂ ਨੇ ਕਿਹਾ ਕਿ ਸਾਜ਼ਿਸ਼ ਨਹੀਂ, ਇਹ ਤਾਂ ਪਰਮਾਤਮਾ ਦਾ ਭਾਣਾ ਸੀ। ਪਰਿਵਾਰ ਨੇ ਵੀ ਕਿਹਾ ਕਿ ਸਾਨੂੰ ਤਾਂ ਭਾਈ ਕੋਈ ਸਾਜ਼ਿਸ਼ ਨਹੀਂ ਲੱਗਦੀ। ਪਰ ਹਾਂ, ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਇਹ ਗੱਲ ਚੱਲ ਰਹੀ ਹੈ ਕਿ ਜਿਹੜਾ ਕੋਈ ਦੋਸਤ ਦਾ ਹੱਥ ਨਾ ਹੋਵੇ, ਕਿਉਂਕਿ ਪਹਿਲਾਂ ਵੀ ਅਜਿਹੀਆਂ ਚੀਜ਼ਾਂ ਵਾਪਰ ਚੁੱਕੀਆਂ। ਕਈ ਵਾਰ ਕਈ ਜਿਹੜੇ ਲਾਗ ਡਾਟ ਵਾਲੇ ਬੰਦੇ ਆ, ਜਿਹੜੇ ਬੁੱਕਲ ਦੇ ਸੱਪ ਆ, ਜਾਂ ਆਪਾਂ ਕਹਿ ਸਕਦੇ ਹਾਂ ਕਿ ਕਰੀਬੀ ਬੰਦਾ ਹੀ ਜਿਹੜਾ ਡੰਗ ਮਾਰਦਾ, ਉਹ ਖਰੀਦੇ ਜਾਂਦੇ ਆ, ਮੈਨੋਪਲੇਟ ਹੋ ਜਾਂਦੇ ਆ, ਉਹਨਾਂ ਨੂੰ ਮੈਨੇਜ ਕਰ ਲਿਆ ਜਾਂਦਾ। ਪਰ ਅਜਿਹਾ ਰਾਜਵੀਰ ਜਵੰਦੇ ਦੇ ਕੇਸ ਦੇ ਵਿੱਚ ਸ਼ਾਇਦ ਨਹੀਂ ਹੋਇਆ।